ਮੇਰਾ ਬੇਟਾ ਜੀ।
ਕਦੋਂ ਗਿਆ ਸੀ ਕਿ ਵਿਦੇਸ਼?
ਇਹਨਾਂ ਦੀ ਇੱਥੋਂ ਨਵੀਂ ਦਿੱਲੀ ਤੋਂ ਤੇਰਾਂ ਤਰੀਕ ਨੂੰ ਫਲਾਈਟ ਸੀ, ਤੇਰਾਂ ਜੁਲਾਈ ਨੂੰ, ਔਰ ਇਹ ਚੌਦਾਂ ਤਰੀਕ ਨੂੰ ਉੱਥੇ ਪਹੁੰਚੇ ਸਵੇਰੇ। ਦੋ ਤਿੰਨ ਦਿਨ ਦੇ ਬਾਅਦ ਸਤਾਰਾਂ ਤਰੀਕ ਨੂੰ ਮੈਨੂੰ ਉੱਥੋਂ ਫੋਨ ਆ ਜਾਂਦਾ ਕਿ ਉਹਨਾਂ ਦੀ ਅਚਾਨਕ ਉਹਨਾਂ ਨੂੰ ਅਟੈਕ ਆ ਗਿਆ, ਜਿਹਦੀ ਵਜ੍ਹਾ
ਨਹੀਂ, ਕਿੰਨੇ ਮਹੀਨੇ ਹੋ ਗਏ ਸੀ ਉਹਨਾਂ ਨੂੰ ਵਿਦੇਸ਼ ਵਿੱਚ?
ਨਾਲ ਮਹੀਨੇ ਨਹੀਂ ਜੀ, ਇਸੇ ਜੁਲਾਈ ਤੇਰਾਂ ਨੂੰ ਗਏ ਜੀ, ਕੁਝ ਦਿਨ ਹੀ।
ਕੁਝ ਕੁਝ ਦਿਨ ਹੀ ਹੋਏ ਆ ਜੀ। ਅੱਛਾ,
ਤੇਰਾਂ ਤਰੀਕ ਨੂੰ ਫਲਾਈਟ ਸੀਗੀ, ਸਤਾਰਾਂ ਤਰੀਕ ਨੂੰ ਹਾਦਸਾ ਹੋ ਗਿਆ ਜੀ।
ਕਿਵੇਂ ਘਟਨਾ ਵਾਪਰੀ ਹੈ?
ਘਟਨਾ ਦਾ ਇਹ ਕਿ ਹੁਣ ਇੱਥੇ ਬੈਠੇ ਹਾਂ ਵਿਦੇਸ਼ ਦੇ ਵਿੱਚ, ਜਿਸ ਤਰ੍ਹਾਂ ਉਹ ਉਹਨਾਂ ਦੇ ਦੱਸਣ ਮੁਤਾਬਕ ਇਹ ਹੈ ਕਿ ਜਿਹੜੇ ਮੁੰਡੇ ਕੋਲ, ਦੋਸਤ ਕੋਲ ਗਿਆ ਸੀ, ਇੱਕ ਰੂਮ ਦੇ ਵਿੱਚ ਦੋਵੇਂ ਰਹਿੰਦੇ ਸੀਗੇ। ਉਹ ਮੁੰਡਾ ਕੰਮ ਕਿਤੇ ਚਲ ਗਿਆ, ਇਹ ਘਰ ਸੀਗਾ। ਜਦੋਂ ਘਰੋਂ ਸ਼ਾਮ ਨੂੰ ਵਾਪਸ ਆਇਆ ਡਿਊਟੀ ਕਰਕੇ, ਔਰ ਆ ਕੇ ਉਹਨੇ ਇਹਨੂੰ ਆਵਾਜ਼ ਮਾਰੀ ਕਿ ਇਹਦਾ ਨਾਮ ਵਰਿੰਦਰ ਸਿੰਘ ਹੈ, ਵਰਿੰਦਰ ਚਾਹ ਬਣਾਓ। ਇਹਨੇ ਕੋਈ ਆਵਾਜ਼ ਨਹੀਂ ਦਿੱਤੀ। ਦੁਬਾਰਾ ਫੇਰ ਉਹਨੇ ਆਵਾਜ਼ ਮਾਰੀ, ਜਦੋਂ ਕੋਈ ਆਵਾਜ਼ ਨਹੀਂ ਆਈ ਤੇ ਉਹਨੇ ਫਿਰ ਐਂਬੂਲੈਂਸ ਬੁਲਾਈ। ਐਂਬੂਲੈਂਸ ਆਈ, ਉਹਨਾਂ ਨੇ ਚੈੱਕਅਪ ਕੀਤਾ, ਡਾਕਟਰ ਨਾਲ ਸੀਗੇ ਉਹਨਾਂ ਦੇ। ਚੈੱਕ ਕਰਨ ਤੋਂ ਬਾਅਦ 'ਚ ਪਾਇਆ ਕਿ ਮਿੱਤਰ ਕੇ ਬੰਦਾ ਖਤਮ ਹੋ ਚੁੱਕਾ ਹੈ।
ਪਰਿਵਾਰ ਨੂੰ ਫਿਰ ਕਿੱਦਾਂ ਪਤਾ ਲੱਗਦਾ?
ਜਿਹੜਾ ਮੁੰਡਾ ਇਹਦਾ ਦੋਸਤ ਸੀਗਾ, ਜਿਹਦੇ ਕੋਲ ਰਹਿ ਰਿਹਾ ਸੀ, ਉਹ ਬੰਦੇ ਨੇ ਮੈਨੂੰ ਉਸੇ ਵੇਲੇ ਜਿਸ ਤਰ੍ਹਾਂ ਹੀ ਇਹ ਘਟਨਾ ਹੁੰਦੀ ਉਹਨੇ ਮੈਨੂੰ ਫੋਨ ਕੀਤਾ ਕਿ ਆਹ ਹਾਦਸਾ ਹੋ ਗਿਆ ਇੱਥੇ।
ਤੇ ਤੁਹਾਡਾ ਕੋਈ ਰਿਸ਼ਤੇਦਾਰ ਅੰਗੀ ਸੰਗੀ ਤੁਹਾਡਾ ਬੱਚੇ ਦੇ ਨੇੜੇ ਹੈਗਾ ਕੋਈ?
ਉੱਥੇ ਮੇਰਾ ਕੋਈ ਰਿਸ਼ਤੇਦਾਰ ਲਾਗੇ ਹੈ ਨਹੀਂ ਗਾ। ਇਹ ਮੇਰੇ ਬੇਟੇ ਦਾ ਹੀ ਥੋੜ੍ਹਾ ਦੋਸਤ ਸੀਗਾ ਪਹਿਲਾਂ, ਤੇ ਇਹਦੀ ਜਾਣ ਪਛਾਣ ਸੀਗੀ, ਜਲੰਧਰ ਜ਼ਿਲ੍ਹੇ ਦਾ ਬੰਦਾ ਵਾ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਹੀ ਬੱਚੇ, ਇੱਕ ਬੇਟੀ ਇੱਕ ਬੇਟਾ ਮੇਰਾ ਵੱਡਾ ਬੇਟਾ ਹੈ।
ਕਿੰਨੀ ਕੁ ਉਮਰ ਸੀ?
ਲਗਭਗ ਥਰਟੀ ਥ੍ਰੀ ਇਅਰਸ।
ਤੇ ਆਖਰੀ ਕਦੋਂ ਗੱਲਬਾਤ ਹੋਈ ਤੁਹਾਡੇ ਨਾਲ?
ਉਸੇ ਦਿਨ ਰਾਤ ਨੂੰ, ਜਿੱਦਾਂ ਜਿਸ ਦਿਨ ਸਤਾਰਾਂ ਤਰੀਕ ਨੂੰ ਮੈਨੂੰ ਸਵੇਰੇ ਫੋਨ ਆਇਆ, ਸੋਲਾਂ ਤਰੀਕ ਨੂੰ ਰਾਤ ਨੂੰ ਘੰਟਾ ਅੱਧਾ ਘੰਟਾ ਸਾਡੇ ਨਾਲ ਗੱਲਾਂ ਕਰਦਾ ਰਿਹਾ। ਸਾਰੀ ਇਨਫੋਰਮੇਸ਼ਨ ਜੋ ਵੀ ਹੈ ਉੱਥੇ ਗੁਰੂ ਦਾ ਗੁਰਦੁਆਰਾ ਸਾਹਿਬ ਉੱਥੇ ਸੇਵਾ ਕਰਦੇ, ਉਹ ਸਾਰਾ ਉਹਨੇ ਜੋ ਵੀ ਹੈਗਾ ਸਾਡੇ ਨਾਲ ਸ਼ੇਅਰ ਕਰਦਾ ਰਿਹਾ ਕਿ ਬਹੁਤ ਵਧੀਆ ਮਾਹੌਲ ਹੈ ਇੱਥੇ, ਤੁਸੀਂ ਫਿਕਰ ਨਾ ਕਰੋ। ਜਦੋਂ ਰਾਤ ਪੈ ਗਈ, ਦਿਨ ਚੜ੍ਹਿਆ ਤੇ ਆਹ ਖਬਰ ਮਿਲ ਗਈ ਸਾਨੂੰ।
ਭਵਿੱਖ ਨੂੰ ਲੈ ਕੇ ਕੀ ਸੋਚਦੇ ਸੀ?
ਹਾਂਜੀ,
ਭਵਿੱਖ ਨੂੰ ਲੈ ਕੇ ਕੀ ਹੈਗੀਆਂ ਉਹਦੀਆਂ ਯੋਜਨਾਵਾਂ ਹੈਗੀਆਂ?
ਭਵਿੱਖ ਨੂੰ ਅਸੀਂ ਹੁਣ ਇਹੀ ਚਾਹੁੰਦੇ ਹਾਂ ਕਿ ਮਦਦ ਕਰੇ, ਕਿਉਂਕਿ ਇੱਕ ਤਾਂ ਜਾਣ ਵੇਲੇ ਬੱਚੇ ਨੂੰ ਜਦੋਂ ਆਪਾਂ ਭੇਜਦੇ ਹਾਂ ਉਦੋਂ ਬਹੁਤ ਜ਼ਿਆਦਾ ਖਰਚਾ ਆ ਰਿਹਾ, ਔਰ ਜਦੋਂ ਕੋਈ ਇੱਦਾਂ ਦਾ ਹਾਦਸਾ ਹੋ ਜਾਂਦਾ ਕਿ ਗੌਰਮੈਂਟਾਂ ਨੂੰ ਕੋਈ ਚਾਹੀਦਾ ਕਿ ਕੁਛ ਨਾ ਕੁਛ ਹੈਲਪ ਕਰਨ ਕਿਸੇ ਚੀਜ਼ ਦੇ ਬਦਲੇ। ਜਿੰਨੇ ਪੈਸੇ ਜਾਣ ਲੱਗਿਆ ਲੱਗਣ ਡੇ, ਉਨੇ ਪੈਸੇ ਡੈੱਡ ਬੋਡੀ ਨੂੰ ਲਾਉਣ।
ਹੁਣ ਤੁਸੀਂ ਆਪਣੇ ਬੱਚੇ ਦਾ ਜਿਹੜਾ ਮ੍ਰਿਤਕ ਸਰੀਰ ਆ ਇੱਥੇ ਭਾਰਤ ਲਿਆ ਰਹੇ ਹੋ?
ਸਾਡੀ ਇਹੋ ਚੋਇਸ ਹੈ ਜੀ, ਸਾਡਾ ਇੱਥੇ ਸਰੀਰ ਉਹਦਾ ਭਾਰਤ ਆਵੇ, ਇੱਥੇ ਹੀ ਹੁਣ ਆਪਣੇ ਹੱਥਾਂ ਨਾਲ ਸਸਕਾਰ ਕਰੀਏ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਕਿ ਹੈਲਪ ਕਰਨ ਇਸ ਚੀਜ਼ ਦੇ ਵਿੱਚ, ਜੋ ਵੀ ਕਾਨੂੰਨੀ ਸਹਾਇਤਾ ਨੇ ਉਹ ਸਾਡੇ ਨਾਲ।
ਜਿਹੜੇ ਬੱਚੇ ਦੀ ਵਿਦੇਸ਼ ਵਿੱਚ ਮੌਤ ਹੋਈ ਆ, ਕਿੰਨੀ ਕੁ ਉਹਨਾਂ ਦੀ ਉਮਰ ਸੀਗੀ?
ਤੇਤੀ ਸਾਲ ਦਾ ਜੀ।
ਹੈਂ?
ਤੇਤੀ ਸਾਲ ਦਾ।
ਤੁਹਾਡੇ ਕੀ ਲੱਗਦੇ ਸੀਗੇ?
ਭਤੀਜਾ ਮੇਰਾ।
ਕੁਝ ਦਿਨ ਹੀ ਪ- ਪਹਿਲੋਂ ਬਾ- ਬਾਹਰ ਗਿਆ ਸੀਗੇ।
ਹਾਂਜੀ।
ਪਰਿਵਾਰ 'ਚ ਉਦੋਂ ਬੜਾ ਖੁਸ਼ੀ ਦਾ ਮਾਹੌਲ ਹੋਊਗਾ।
ਬਿਲਕੁਲ ਬਿਲਕੁਲ।
ਬੜੀਆਂ ਉਮੀਦਾਂ ਹੁੰਦੀਆਂ ਬੱਚਿਆਂ ਤੇ।
ਬਿਲਕੁਲ ਜੀ, ਬਿਲਕੁਲ। ਮੈਂ ਸੋਚਦੇ ਚਲੋ ਬੱਚਾ ਕਮਾਈ ਕਰੂਗਾ, ਬਾਹਰ ਜਾਊਗਾ ਉੱਥੇ, ਚਲੋ ਆਪਣੇ ਕੁਛ।
ਸੁਭਾਅ ਕਿੱਦਾਂ ਦਾ ਸੀਗਾ?
ਹਾਂਜੀ।
ਬੱਚੇ ਦਾ ਸੁਭਾਅ ਕਿੱਦਾਂ ਦਾ ਸੀਗਾ?
ਬਹੁਤ ਨਿੱਘਾ ਸੀ, ਬਹੁਤ ਪ੍ਰੇਮੀ ਸੀ ਬੰਦਾ। ਕਿਸੇ ਨਾਲ ਵੀ ਗੱਲ ਕਰਨੀ ਬੜੇ ਪ੍ਰੇਮ ਨਾਲ, ਪਿਆਰ ਨਾਲ, ਹਾਂਜੀ ਜੀ ਜ਼ਰੂਰੀ। ਬੱਚਿਆਂ ਨੂੰ ਧੀਆ ਪੁੱਤਾ ਕਹਿ ਕੇ ਬੁਲਾਉਂਦਾ ਸੀ।
ਵਿਦੇਸ਼ ਜਾਣ ਤੋਂ ਪਹਿਲਾਂ ਇੱਥੇ ਕੀ ਕੰਮ ਕਰਦੇ ਸੀਗੇ?
ਖੇਤੀਬਾੜੀ, ਆਪਣੇ ਇੱਥੇ ਘਰੇ ਉਹ ਰੱਖਿਆ ਦੋ ਤਿੰਨ, ਇਹ ਕੰਮ ਸੀ, ਪੈਲੀ ਹੈਗੀ ਆ।
ਪਰਿਵਾਰ ਨੂੰ ਬੜੀ ਉਮੀਦ ਹੋਊਗੀ ਵੀ ਬੱਚਾ ਬਾਹਰ ਭੇਜਣਾ, ਬੜੇ ਚਾਈਂ ਚਾਈਂ ਤੋਰਿਆ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਪਰਿਵਾਰ ਦੇ ਜਿਹੜੇ ਆਰਥਿਕ ਹਾਲਾਤ ਕਿੱਦਾਂ ਦੇ ਆ?
ਠੀਕ ਹੈ, ਸਰਵਿਸ ਕੀਤੀ ਬਾਈ ਨੇ, ਬਾਕੀ ਆਪਣਾ ਗੁਜ਼ਾਰਾ ਮਾੜਾ ਮਾੜਾ ਚੱਲਦਾ ਸੀਗਾ। ਬੱਚਾ ਜਿੱਦ ਕਰਦਾ ਸੀ, ਕਹਿੰਦਾ ਬਾਹਰ ਜਾਣਾ। ਚਲੋ ਕਿਸ ਤਰ੍ਹਾਂ ਕਰ ਲੈ ਕੇ ਅਤੇ ਅਸੀਂ ਭੇਜਤਾ ਅਤੇ ਚਲੋ ਸੋਚਿਆ ਸੀ ਵੀ ਬੱਚਾ ਕਮਾਈ ਕਰੂਗਾ ਵਿਦੇਸ਼ ਜਾ ਕੇ ਅਤੇ ਚਲੋ ਅਗਾਂਹ ਸੌਖਾ ਹੋ ਜਾਊਗਾ। ਦੋ ਬੇਟੀਆਂ ਭਤੀਜੇ ਦੀਆਂ, ਨਿੱਕੇ ਨਿੱਕੇ ਬੱਚੇ, ਉਹ ਵੀ ਮਾਸੂਮ ਬੈਠੇ ਸਾਡੇ ਕੋਲ। ਔਖਾ ਨਾ, ਮਹਿੰਗਾਈ ਬਹੁਤ ਜ਼ਿਆਦਾ ਆ। ਇੰਨੇ ਪੈਸੇ ਲਾ ਕੇ ਭੇਜਿਆ, ਹੁਣ ਤੁਹਾਨੂੰ ਪਤਾ ਬੜਾ ਔਖਾ ਆ ਵੀ ਜਾਂ ਤਾਂ ਕੁਛ ਟਾਈਮ ਲੱਗਾ ਹੁੰਦਾ, ਕਮਾਈ ਕੀਤੀ ਹੁੰਦੀ ਅਤੇ ਹੁੰਦਾ ਬੱਚੇ ਨੂੰ ਵੀ ਚਲੋ ਵੀ ਕੋਈ ਨਹੀਂ। ਹੁਣ ਔਖਾ ਨਾ, ਬੱਚਾ ਤਾਂ ਇੱਕ ਵਾਰ ਭੇਜਣਾ ਬੜਾ ਔਖਾ ਹੈ।
ਪਰਿਵਾਰ ਨੇ ਮੰਗ ਕੀਤੀ ਹੈ ਕਿ ਬੱਚੇ ਦਾ ਜਿਹੜਾ ਮ੍ਰਿਤਕ ਸਰੀਰ ਆ, ਉਹ ਪੰਜਾਬ ਸਰਕਾਰ ਜਿਹੜੀ ਆ ਸਾਡੀ ਮਦਦ ਕਰੇ। ਪਿੰਡ ਵੱਲੋਂ ਤੁਸੀਂ ਕੀ ਮੰਗ ਕਰਦੇ ਹੋ?
ਇਹੀ ਮੰਗ ਕਰਦੇ ਹਾਂ ਸਾਡੀ ਮਦਦ ਕੀਤੀ ਜਾਵੇ।
ਵੀ ਪਿੰਡ ਮਤਲਬ ਪਰਿਵਾਰ ਦੇ ਜਿਹੜੇ ਆਰਥਿਕ ਹਾਲਾਤ ਆ ਕੋਈ ਚੰਗੇ ਵਧੀਆ ਨਹੀਂ ਗੇ ਤੇ ਪੰਜਾਬ ਸਰਕਾਰ ਜਾਂ ਕੋਈ ਜਿਹੜੀਆਂ ਧਾਰਮਿਕ ਜਥੇਬੰਦੀਆਂ ਉਹ ਪਰਿਵਾਰ ਦੀ ਸਹਾਇਤਾ ਕਰੇ।
ਨਹੀਂ। ਹਾਂਜੀ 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 ਹਾਂਜੀ।
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.